ਜੇ ਮਰਨ ਵਰਤ ਟੁੱਟ ਗਿਆ ਤੇ ਆਹ ਜਿਹੜੇ ਲੋਕ ਦ੍ਰਿੜਤਾ ਦੇ ਨਾਲ ਆਏ ਨੇ, ਇਹ ਆਪਣੇ ਪਿੰਡਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਣਗੇ?
ਦੋ ਵਾਰੀ ਧੋਖਾ ਹੋ ਚੁੱਕਾ। ਹੁਣ ਮੇਰੇ ਕੋਲ ਨਾਂ ਨਾ ਲਿਓ, ਸਾਰੇ ਜਾਣਦੇ ਦੋ ਵਾਰੀ ਭੁੱਖ ਹੜਤਾਲ 'ਚ ਸਿੱਖ ਜਗਤ ਕਿੱਥੇ ਧੋਖਾ ਹੋਇਆ। ਸਭ ਤੋਂ ਵੱਧ ਪੀੜਾ ਅਸੀਂ ਸਹੀ ਹੈ। 8 ਸਾਲ ਅਸੀਂ ਕੇਸ ਭੁਗਤਿਆ, ਜਿਹੜਾ ਹਸਨਪੁਰ ਬੈਠਾ ਸੀ ਬੰਦਾ, ਤੇ ਉਹ ਹੁਣ ਅਮਰੀਕਾ ਬੈਠਾ, ਤੇ ਅਸੀਂ ਇੱਥੇ ਜੇਲ੍ਹ ਅਦਾਲਤਾਂ ਦੇ ਧੱਕੇ ਖਾਂਦੇ ਰਹੇ। ਫੇਰੂਮਾਨ ਦੇ ਰਾਹ ਦੇ ਤੁਰ ਰਹੇ ਆ ਜਗਜੀਤ ਸਿੰਘ ਡੱਲੇਵਾਲ, ਤੇ ਫੇਰੂਮਾਨ ਦੇ ਰਾਹ ਤੋਂ ਤੁਰਨ ਲਈ ਰੋਕਣ ਵਾਲੇ ਜਿਹੜੇ, ਉਹ ਫਿਰ ਡੋਗਰਿਆਂ ਦੀ ਔਲਾਦ ਹੋਣਗੇ। ਸਰਕਾਰ ਤੇ ਦਬਾਅ ਪਾਉਣ ਦੀ ਗੱਲ ਕਰੀਏ, ਡੱਲੇ ਸਾਹਿਬ ਨੂੰ ਬਚਾਉਣ ਦੀ ਗੱਲ ਨਾ ਕਰੀਏ। ਜਿਹੜਾ ਡੱਲੇ ਸਾਹਿਬ ਨੂੰ ਬਚਾਉਣ ਆਉਂਦਾ, ਉਹ ਸੰਘਰਸ਼ ਦਾ ਦੁਸ਼ਮਣ ਆ। ਡੱਲੇਵਾਲ ਸਾਹਿਬ ਗੁਰਸਿੱਖ ਆ, ਪੰਜ ਕਕਾਰਾਂ ਦਾ ਧਾਰਨੀ ਆ, ਤੇ ਮੈਨੂੰ ਲੱਗਦਾ ਉਹ ਅਰਦਾਸ ਪੂਰੀ ਕਰੇਗਾ।
ਨਹੀਂ ਤੇ ਬਾਪੂ ਸੂਰਤ ਸਿੰਘ ਵੀ ਪੰਜ ਕਕਾਰਾਂ ਦੇ ਧਾਰਨੀ ਸੀ, ਗੁਰਸਿੱਖ ਸੀ।
ਯਾਰ, ਮੈਂ ਪਹਿਲਾਂ ਹੀ ਕਿਹਾ ਸੀ ਵੀ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਦੱਸਿਆ ਵੀ ਦੁੱਧ ਦਾ ਸਾੜਿਆ ਲੱਸੀ ਫੂਕ ਮਾਰ ਕੇ ਪੀਂਦਾ। ਮੈਂ 28 ਦਿਨ ਤਾਂ ਹੀ ਲੰਘਾਏ ਆ ਨਾ ਵੀ ਪਹਿਲਾਂ ਦੇਖ ਲਈਏ ਹੁੰਦਾ ਕੀ ਆ। ਉਹ ਮਤਲਬ ਕ੍ਰਾਸ ਹੋ ਗਈ ਆ ਲਾਈਨ। ਅੱਜ ਤੱਕ ਕੁਝ ਲਿਆ ਨਹੀਂ ਹੈ ਹਜੇ ਤੱਕ ਕੋਈ ਪਾਣੀ ਤੋਂ ਸਿਵਾ। ਇੱਥੇ ਤਾਂ ਦੇਗ ਦੇ ਬਹਾਨੇ ਨਾਲ ਲੋਕ ਕਰਦੇ। ਹੁਣ ਕੱਲ ਕਹਿੰਦੇ ਦੇਗ ਆਈ ਸੀ, ਮੱਥੇ ਨੂੰ ਛੁਹਾਤੇ ਦੋ ਕਣਕੇ, ਮੂੰਹ 'ਚ ਨਹੀਂ ਪਾਈ, ਤੇ ਫਿਰ ਪਤਾ ਲੱਗਦਾ ਹੀ ਆ ਵੀ ਕੀ ਰਿਜ਼ਲਟ ਹੋਣ ਵਾਲਾ।
ਤੁਹਾਡਾ ਮੇਲ ਮਿਲਾਪ ਹੋਇਆ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ?
ਬਿਲਕੁਲ ਹੋਇਆ।
ਕੀ ਗੱਲਬਾਤ ਕੀਤੀ ਉਹਨਾਂ ਦੇ ਨਾਲ?
ਉਹਨਾਂ ਨੇ ਲਿਸਟ ਬਣਾ ਕੇ ਰੱਖੀ ਸੀ ਵੀ ਕਿਹੜੇ ਕਿਹੜੇ ਬੰਦੇ ਨਹੀਂ ਆਏ। ਉੱਥੇ ਲਿਖਿਆ ਸੀ ਵੀ ਖੋਸੇ ਦਾ ਪਤਾ ਕਰੋ ਕਿੱਥੇ ਆ। ਕੁਝ ਕਿਸਾਨ ਵੀਰ ਵੀਡੀਓ ਪਾ ਰਹੇ ਆ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ। ਉਹ ਭਰਾਵੋ, ਤੁਹਾਨੂੰ ਹੰਕਾਰ ਛੱਡ ਦੇਣਾ ਚਾਹੀਦਾ। ਜਿੱਦਾਂ ਉਹ ਕਸ਼ਮੀਰੀ ਪੰਡਤ ਆਏ ਸੀ ਨਾ, ਆਪਦਾ ਆਗੂ ਦੇ ਦਿਓ। ਅੱਜ ਮੋਦੀ, ਪੰਜਾਬੀਆਂ ਨੇ ਆਪਦਾ ਆਗੂ ਤੈਨੂੰ ਦੇਤਾ। ਚਾਹੇ ਇਹਦੀ ਜਾਨ ਲੈ ਲਾ, ਚਾਹੇ ਉਹਦੀਆਂ ਮੰਗਾਂ ਮੰਨ ਲਾ। ਜੇ ਜਾਨ ਲੈ ਲੇਗਾ ਤੇ ਫੇਰ
ਪਰ ਦਿੱਲੀ ਨੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਮੰਗ ਨਹੀਂ ਸੀ ਮੰਨੀ, ਉਹਨਾਂ ਦੀ ਸ਼ਹੀਦੀ ਹੋਈ ਸੀ।
ਤੇ ਫੇਰ ਹੋਏਗੀ ਜੇ ਨਹੀਂ ਮੰਨਣਗੇ ਤਾਂ।
ਖੋਸਾ ਸਾਹਿਬ, ਇੱਕ ਜਾਣਕਾਰੀ ਦਿਓ। ਅੰਦਰ ਆਪਾਂ ਬੈਠੇ ਸੀ, ਤੁਸੀਂ ਵੀ ਬੈਠੇ ਸੀ, ਮੈਂ ਵੀ ਬੈਠਾ ਸਾਂ, ਇੱਕ ਗੱਲ ਚੱਲੀ ਹੈ, ਕਹਿੰਦੇ ਵੀ ਕੁਝ ਸੱਜਣ ਇੱਕ ਸ਼ਰਾਰਤ ਲੱਗੇ ਨੇ ਕਰਨ। ਮੈਂ ਚਾਹਾਂਗਾ ਵੀ ਟੂ the point ਜਵਾਬ ਦੇਣਾ, ਗੱਲ ਇੱਧਰ ਉੱਧਰ ਘੁਮਾ ਕੇ ਨਹੀਂ ਕਰਨੀ, ਕਿਉਂਕਿ ਤੁਸੀਂ ਆਪਣੇ ਬੇਬਾਕ ਭਾਸ਼ਣਾਂ ਕਰਕੇ ਜਾਣੇ ਜਾਂਦੇ ਹੋ। ਉਹ ਕਹਿੰਦੇ ਕੁਝ ਸੱਜਣ ਵਾਇਆ ਅਕਾਲ ਤਖਤ ਸਾਹਿਬ, ਵਾਇਆ ਅਕਾਲ ਤਖਤ ਸਾਹਿਬ, ਜਿਹੜਾ ਅਕਸਰ ਕੀ ਲੋਕ ਅਪਣਾਉਂਦੇ ਨੇ, ਵੀ ਉਧਰੋਂ ਅਸੀਂ ਕੋਈ ਸੁਨੇਹਾ ਲਵਾ ਦਈਏ ਵੀ ਤੁਸੀਂ ਆਪਣਾ ਮਰਨ ਵਰਤ ਤੁੜਵਾ ਦਿਓ, ਵੀ ਇਹ ਜਿਹੜੇ ਬੈਠੇ ਹੋਏ ਹੋ। ਤੁਹਾਨੂੰ ਕੀ ਲੱਗਦਾ ਪਿਆ ਵੀ ਉਹ ਕੌਣ ਲੋਕ ਹੋ ਸਕਦੇ ਨੇ? ਤੇ ਜੇ ਮਰਨ ਵਰਤ ਟੁੱਟ ਗਿਆ ਤੇ ਆਹ ਜਿਹੜੇ ਲੋਕ ਦ੍ਰਿੜਤਾ ਦੇ ਨਾਲ ਆਏ ਨੇ, ਇਹ ਆਪਣੇ ਪਿੰਡਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਣਗੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈਗੀ ਆ ਕਿ ਆਗੂ ਦੀ ਦ੍ਰਿੜਤਾ।
ਹੁਣ ਮੇਰੀ ਗੱਲ ਕਾਕਾ ਸਿੰਘ ਕੋਟੜਾ ਨਾਲ ਵੀ ਹੋਈ ਹੈ ਤੇ ਉਹਨਾਂ ਨੇ ਲੇਟ ਆਉਣ ਦਾ ਕਾਰਨ ਪੁੱਛਿਆ ਸੀ। ਮੈਂ ਕਿਹਾ ਲੇਟ ਆਉਣ ਦਾ ਇੱਕੋ ਹੀ ਕਾਰਨ ਆ ਵੀ ਦੋ ਵਾਰੀ ਧੋਖਾ ਹੋ ਚੁੱਕਾ। ਹੁਣ ਮੇਰੇ ਕੋਲ ਨਾਂ ਨਾ ਲਿਓ, ਸਾਰੇ ਜਾਣਦੇ ਦੋ ਵਾਰੀ ਭੁੱਖ ਹੜਤਾਲ 'ਚ ਸਿੱਖ ਜਗਤ ਕਿੱਥੇ ਧੋਖਾ ਹੋਇਆ। ਸਭ ਤੋਂ ਵੱਧ ਪੀੜਾ ਅਸੀਂ ਸਹੀ ਹੈ। 8 ਸਾਲ ਅਸੀਂ ਕੇਸ ਭੁਗਤਿਆ, ਜਿਹੜਾ ਹਸਨਪੁਰ ਬੈਠਾ ਸੀ ਬੰਦਾ, ਤੇ ਉਹ ਹੁਣ ਅਮਰੀਕਾ ਬੈਠਾ ਤੇ ਅਸੀਂ ਇੱਥੇ ਜੇਲ੍ਹ ਅਦਾਲਤਾਂ ਦੇ ਧੱਕੇ ਖਾਂਦੇ ਰਹੇ। ਹੁਣ ਇਹ ਜਿਹੜੀ ਗੱਲ ਹੈਗੀ ਆ,
ਇਹ ਕਹਿ ਲਈਏ ਵੀ ਜਿਹੜਾ ਦੁੱਧ ਦਾ ਡਰਿਆ ਲੱਸੀ ਵਾਲਾ ਕੰਮ ਹੋਇਆ।
ਦੁੱਧ ਦਾ ਡਰਿਆ ਲੱਸੀ ਫੂਕ ਮਾਰ ਕੇ ਪੀਂਦਾ। ਹੁਣ ਜਿਹੜੀ ਅੱਜ ਗੱਲ ਵਾ, ਇੱਥੇ ਦੀ ਗੱਲ ਆ, ਫੇਰੂਮਾਨ ਦੇ ਰਾਹ ਦੇ ਤੁਰ ਰਹੇ ਆ jagjit singh dallewal, ਤੇ ਫੇਰੂਮਾਨ ਦੇ ਰਾਹ ਤੋਂ ਤੁਰਨ ਲਈ ਰੋਕਣ ਵਾਲੇ ਜਿਹੜੇ, ਉਹ ਫਿਰ ਡੋਗਰਿਆਂ ਦੀ ਔਲਾਦ ਹੋਣਗੇ। ਇਹ ਡੱਲੇਵਾਲ ਨੂੰ ਸ਼ੌਂਕ ਨਹੀਂ ਹੈਗਾ, ਕੋਈ ਬੰਦਾ ਨਹੀਂ ਚਾਹੁੰਦਾ ਮੈਂ ਮਰਨਾ, ਪਰ ਸਿਆਣਾ ਆਗੂ ਜਦੋਂ ਉਹਦਾ ਕੋਈ ਚਾਰਾ ਨਹੀਂ ਚੱਲਦਾ, ਉਹ ਕਹਿੰਦਾ ਮੈਂ ਆਪਦੀ ਪਬਲਿਕ ਨੂੰ ਕਿਉਂ ਮਰਵਾਵਾਂ। ਅੱਜ ਤੱਕ ਸਾਡੇ ਇਲਜ਼ਾਮ ਰਹਿੰਦੇ ਆ ਕਿ ਆਗੂ ਨਹੀਂ ਮਰਦੇ, ਅੱਜ ਆਗੂ ਲੱਗਾ ਆ ਮਰਨ, ਆਗੂ ਬੈਠ ਗਿਆ ਮਰਨ ਵਰਤ ਤੇ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਪਿੱਛੇ ਹਟੇ। ਤੇ ਜਿਹੜੇ ਲੋਕ 12-17 ਕਰਕੇ, ਮੈਂ ਪਹਿਲਾਂ ਹੀ ਉੱਥੇ ਬੇਨਤੀ ਕਰਕੇ ਆਇਆ ਤੇ ਮੈਂ ਇੱਥੋਂ ਰਾਹੀਂ ਬੇਨਤੀ ਕਰਨਾ ਚਾਹੁੰਦਾ, ਕੁਝ ਲੋਕ ਪੰਜ ਪਿਆਰਿਆਂ ਦਾ ਹੂਆ ਬਣਾ ਕੇ, ਸੌਰੀ, ਅਕਾਲ ਤਖਤ ਸਾਹਿਬ ਦੀ ਗੱਲ ਕਰਕੇ, ਉਹ ਸਮਝ ਲਓ ਵੀ ਪੰਜਾਬ ਦੇ ਦੁਸ਼ਮਣ ਹੋਣਗੇ ਜਿਹੜੇ ਲੋਕ ਇਹ ਗੱਲ ਕਰਨਗੇ। ਸਰਕਾਰ ਤੇ ਦਬਾਅ ਪਾਉਣ ਦੀ ਗੱਲ ਕਰੀਏ, ਡੱਲੇ ਸਾਹਿਬ ਨੂੰ ਬਚਾਉਣ ਦੀ ਗੱਲ ਨਾ ਕਰੀਏ। ਜਿਹੜਾ ਡੱਲੇ ਸਾਹਿਬ ਨੂੰ ਬਚਾਉਣ ਆਉਂਦਾ, ਉਹ ਸੰਘਰਸ਼ ਦਾ ਦੁਸ਼ਮਣ ਆ ਬਸ ਸਿੱਧੀ ਤੇ ਸਪਸ਼ਟ ਗੱਲ ਆ।
ਜੀ।
ਡੱਲੇ ਸਾਹਿਬ ਬਚਾਉਣਾ ਆ ਤੇ ਸਰਕਾਰ ਝੁਕਾਉਣੀ ਆ, ਫਿਰ ਸਰਕਾਰ ਦੇ ਧੌਣ ਤੇ ਗੋਡਾ ਕਿਵੇਂ ਦਿੱਤਾ ਜਾ ਸਕਦਾ? 12,000 ਸਮਥਿੰਗ 900 ਦੇ ਲਾਗੇ ਬੰਨੇ ਪਿੰਡ ਆ, 13,000 ਹੀ ਮੰਨ ਲਓ। 13,000 ਦੇ ਵਿੱਚੋਂ ਪੰਜ ਪੰਜ ਬੰਦੇ ਹੀ ਅਸੀਂ ਆਉਨੇ ਆ ਤੇ ਰੇਸ਼ੋ ਕਿੱਥੇ ਚੱਲ ਜਾਣੀ ਆ ਤੇ ਇਹਨਾਂ ਦੇ ਡੀਸੀ ਆਫਿਸ, ਇਹਨਾਂ ਦੇ ਦੂਜੇ ਆਫਿਸ, ਇਹ ਇੰਡੀਅਨ ਗਵਰਨਮੈਂਟ ਕਿਸਾਨਾਂ ਨੂੰ ਹੀ ਨਹੀਂ ਝੰਡਾ ਲਾ ਕੇ ਦਿੱਲੀ ਜਾਣ ਦਿੰਦੀ।
ਜੀ।
ਅਸੀਂ ਆਪ ਦਾ ਤਰੱਦਦ ਕਰ ਸਕਦੇ ਹਾਂ, ਸਕੀਮ ਘੜ ਸਕਦੇ ਹਾਂ, ਵਿਉਂਤਬੰਦੀ ਬਣਾ ਸਕਦੇ ਹਾਂ। ਕਿਸਾਨ ਤੇ ਵਿਚਾਰੇ ਇੱਥੇ ਬੈਠੇ ਆ, ਸਾਲ ਤੋਂ ਬੈਠੇ ਆ, ਪਰ ਅਸੀਂ ਪੰਜਾਬੀ ਆ। ਹੁਣ ਕੱਲੀ ਗੱਲ ਕਿਸਾਨੀ ਮੋਰਚੇ ਦੀ ਨਹੀਂ ਰਹਿ ਗਈ ਹੈਗੀ, ਇਹ ਗੱਲ ਹੁਣ ਇਹਦੇ ਤੇ ਆ ਗਈ ਆ ਇਹਦੀ ਗੱਲ ਆ।
ਜੀ।
ਡੱਲੇਵਾਲ ਸਾਹਿਬ ਗੁਰਸਿੱਖ ਆ, ਪੰਜ ਕਕਾਰਾਂ ਦਾ ਧਾਰਨੀ ਆ, ਤੇ ਮੈਨੂੰ ਲੱਗਦਾ ਉਹ ਅਰਦਾਸ ਪੂਰੀ ਕਰੇਗਾ।
ਨਹੀਂ ਤੇ ਬਾਪੂ ਸੂਰਤ ਸਿੰਘ ਵੀ ਪੰਜ ਕਕਾਰਾਂ ਦੇ ਧਾਰਨੀ ਸੀ, ਗੁਰਸਿੱਖ ਸੀ।
ਯਾਰ ਮੈਂ ਪਹਿਲਾਂ ਹੀ ਕਿਹਾ ਸੀ ਵੀ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਉਦੋਂ ਵੀ ਤੁਸੀਂ ਪੈਟਰੋਲ ਪੰਪ ਦੀਆਂ ਬੋਤਲਾਂ ਲੈ ਕੇ ਗਏ, ਉਸ ਤੋਂ ਬਾਅਦ ਪਰਚੇ ਹੋਏ, ਉਸ ਤੋਂ ਬਾਅਦ ਪਰਚੇ ਭੁਗਤੇ, ਤੇ ਫਿਰ ਤੁਸੀਂ ਕਿਹਾ ਵੀ ਅੱਜ ਫਿਰ ਮੈਂ ਸੰਘਰਸ਼ ਦੇ ਵਿੱਚ ਆਇਆ ਵਾਂ। ਜਿਵੇਂ ਹੁਣ ਬਾਕੀਆਂ ਦਾ ਵੇਖਣ ਦਾ ਨਜ਼ਰੀਆ ਤੇ ਤੁਹਾਡਾ ਵੇਖਣ ਦਾ ਨਜ਼ਰੀਆ ਥੋੜ੍ਹਾ ਤਾਂ ਡਿਫਰੈਂਟ ਨਹੀਂ ਹੋ ਜਾਂਦਾ ਫਿਰ?
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਦੱਸਿਆ ਵੀ ਦੁੱਧ ਦਾ ਸਾੜਿਆ ਲੱਸੀ ਫੂਕ ਮਾਰ ਕੇ ਪੀਂਦਾ। ਮੈਂ 28 ਦਿਨ ਤਾਂ ਹੀ ਲੰਘਾਏ ਆ ਨਾ ਵੀ ਪਹਿਲਾਂ ਦੇਖ ਲਈਏ ਹੁੰਦਾ ਕੀ ਆ। ਉਹ ਮਤਲਬ ਕ੍ਰਾਸ ਹੋ ਗਈ ਆ ਲਾਈਨ। ਅੱਜ ਤੱਕ ਕੁਝ ਲਿਆ ਨਹੀਂ ਹੈ ਹਜੇ ਤੱਕ ਕੋਈ ਪਾਣੀ ਤੋਂ ਸਿਵਾ। ਇੱਥੇ ਤਾਂ ਦੇਗ ਦੇ ਬਹਾਨੇ ਨਾਲ ਲੋਕ ਕਰਦੇ। ਹੁਣ ਕੱਲ੍ਹ ਕਹਿੰਦੇ ਦੇਗ ਆਈ ਸੀ, ਮੱਥੇ ਨੂੰ ਛੁਹਾਤੇ ਦੋ ਕਣਕੇ, ਮੂੰਹ 'ਚ ਨਹੀਂ ਪਈ। ਤੇ ਫਿਰ ਪਤਾ ਲੱਗਦਾ ਹੀ ਆ ਵੀ ਕੀ ਰਿਜ਼ਲਟ ਹੋਣ ਵਾਲਾ।
ਮੈਂ ਚਾਹਾਂਗਾ ਵੀ ਮੇਰੇ ਵੀਰ ਥੋੜ੍ਹਾ ਥੋੜ੍ਹਾ ਜਿਹਾ ਨੇੜੇ ਆ ਜਾਓ, ਆਪਾਂ ਗੱਲਬਾਤ ਤੁਹਾਡੇ ਨਾਲ ਵੀ ਕਰੀਏ। ਮੈਂ ਗੱਲਾਂ ਕੱਲੀਆਂ ਖੋਸੇ ਨਾਲ ਨਹੀਂ ਕਰਨੀਆਂ। ਮੈਂ ਤੇ ਜਿਹੜਾ ਵੀ ਸੰਘਰਸ਼ ਦੇ ਵਿੱਚ ਆ ਗਿਆ, ਉਹ ਸੰਘਰਸ਼ੀ ਹੁੰਦਾ। ਆ ਜਾਓ ਮਾੜਾ ਜਿਹਾ ਇੱਧਰ ਆ ਜਾਓ, ਨਾਲ ਆ ਜਾਓ। ਹਿੱਲਿਓ ਹਿੱਲਿਓ ਹਿੱਲਿਓ, ਗੱਲਾਂ ਕਰਨੀਆਂ ਤੁਹਾਡੇ ਨਾਲ ਮੈਂ। ਆ ਜਾਓ, ਇੱਧਰ ਆ ਜਾਓ। ਗੁਰਮੁਖੋ ਬਾਪੂ ਜੀ, ਆ ਜਾਓ, ਆ ਜਾਓ। ਹਾਂਜੀ ਜੀ।
ਕੀ ਵੀ ਆਇਆ ਵਾਂ, ਕੰਮ ਕਰਦੇ ਸੀ ਉਦਾਂ।
ਨਾਲ ਨਾਲ ਆ ਜਾਓ, ਨਾਲ ਨਾਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਸਾਰੇ ਬੁਲਾਉਣੇ ਆ। ਅੱਧੇ ਦਿੱਲੀ ਸੰਘਰਸ਼ ਨੇ ਬੁਲਾਰੇ ਤਿਆਰ ਕੀਤੇ ਸੀ, ਅੱਧੇ ਕੁ ਆਪਾਂ ਇੱਥੋਂ ਕਰ ਲੈਣੇ, ਸਾਰੇ ਬੋਲਣ ਲੱਗ ਪੈਣੇ ਆ। ਗੱਲਬਾਤ ਕਰਦੇ ਆ ਵੀਰ ਸੁਖਜੀਤ ਸਿੰਘ ਖੋਸਾ ਦੇ ਨਾਲ। ਗੱਲਬਾਤ ਉਸੇ ਪ੍ਰਕਾਰ ਜਾਰੀ ਰੱਖਦੇ ਆ, ਕਿਉਂਕਿ ਭਾਈ ਸੁਖਜੀਤ ਸਿੰਘ ਖੋਸਾ ਅੰਦਰ ਜਾ ਕੇ ਮਿਲ ਕੇ ਵੀ ਆਏ ਨੇ। ਕੀ ਗੱਲਬਾਤ ਹੋਈ ਹੈ ਕਿਸਾਨੀ ਬਾਰੇ, ਜਾਣਕਾਰੀ ਲੈਣੇ ਆ। ਤੁਹਾਡਾ ਮੇਲ ਮਿਲਾਪ ਹੋਇਆ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ?
ਬਿਲਕੁਲ ਹੋਇਆ।
ਕੀ ਗੱਲਬਾਤ ਕੀਤੀ ਉਹਨਾਂ ਦੇ ਨਾਲ?
ਉਹਨਾਂ ਨੇ ਲਿਸਟ ਬਣਾ ਕੇ ਰੱਖੀ ਸੀ ਵੀ ਕਿਹੜੇ ਕਿਹੜੇ ਬੰਦੇ ਨਹੀਂ ਆਏ। ਉੱਥੇ ਲਿਖਿਆ ਸੀ ਵੀ ਖੋਸੇ ਦਾ ਪਤਾ ਕਰੋ ਕਿੱਥੇ ਆ।
ਅੱਛਾ, ਇਹਦਾ ਮਤਲਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਖੋਸੇ ਦਾ ਨਾਮ ਲਿਖਿਆ ਸੀ ਵੀ ਇਹ ਲੱਭਦਾ ਨਹੀਂ ਪਿਆ।
ਬਿਲਕੁਲ। ਉਹ ਵੇਖੋ, ਸੰਘਰਸ਼ਾਂ ਤੇ ਇਕੱਠੇ ਹੁੰਦੇ ਰਹਿੰਦੇ ਆ। ਜੀਰਾ ਮੋਰਚਾ ਲੱਗਿਆ, ਬਰਗਾੜੀ ਮੋਰਚਾ ਲੱਗਿਆ, ਬਾਕੀ ਕਿਸਾਨ ਵੀਰ ਵੀ ਜਾਂਦੇ ਆ, ਪਰ ਜਗਜੀਤ ਸਿੰਘ ਹੁਣ ਡੱਲੇਵਾਲ ਹੁਣਾਂ ਦੀ ਗੱਲ ਆ, ਜਦੋਂ ਬਹਿਬਲ ਸੁਖਰਾਜ ਹੁਣਾਂ ਨੇ ਮੋਰਚਾ ਲਾਇਆ, ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਪਈ ਗੈਦਰਿੰਗ ਦੀ, ਤੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੇ ਸਪੋਰਟ ਕੀਤੀ। ਪਰ ਕੁਲਵਿੰਦਰ ਸਿੰਘ ਮਸ਼ਿਆਣੇ ਜਿਹੜੇ ਮੋੜ ਤੇ ਖੜ੍ਹੇ ਸੀ, ਸਾਡੇ ਮੀਤ ਪ੍ਰਧਾਨ ਕਦੇ ਰਹੇ ਆ, ਅੱਜ ਭਾਵੇਂ ਉਹ ਇੱਧਰਲੇ ਬੰਨੇ ਆ, ਸਾਂਝਾਂ ਆ, ਪਰ ਸਾਨੂੰ ਲੋਕਾਂ ਨੂੰ ਗਮ ਹੋਊਗਾ, ਸਾਨੂੰ ਖੁਸ਼ੀ ਆ ਕਿ ਇੱਕ ਸਿੱਖ ਨੇ ਬਾਂਹ ਕੱਢ ਕੇ ਇਹ ਗੱਲ ਕਹੀ ਆ ਕਿ ਮੈਂ ਵੰਗਾਰਿਆ ਉਹਨੇ ਪੂਰੀ ਹਿੰਦੁਸਤਾਨ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਵੀ ਵੰਗਾਰਿਆ ਕਿ ਮੈਂ ਮੇਰੇ ਪ੍ਰਾਣ, ਅੱਜ ਉਹਦੇ ਜਿਹੜੀ ਉਹਨੇ ਪ੍ਰਾਣਾਂ ਦੀ ਗੱਲ ਕਰ ਲਈ ਨਾ ਵੀ ਮੈਂ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ ਵੱਲ ਨੂੰ ਤੁਰਨਾ। ਜੇ ਮੈਂ ਕਾਹਲਾ ਨਾ ਪਵਾਂ ਤੇ ਜਿੰਦਾ ਸ਼ਹੀਦ ਦਾ ਖਿਤਾਬ ਵੀ ਉਹਨੂੰ ਦੇ ਦਿੱਤਾ ਜਾਵੇ ਤੇ ਥੋੜ੍ਹੀ ਗੱਲ ਨਹੀਂ ਹੈਗੀ ਇਹ ਅਤਕਥਨੀ ਨਹੀਂ ਹੈਗੀ, ਕਿਉਂਕਿ ਗੋਲੀ ਨਾਲ ਸ਼ਹੀਦੀ, ਤੁਹਾਡੇ ਕੋਲ ਰਫਲ ਆ, ਮੇਰੇ ਕੋਲ ਵੀ ਰਫਲ ਆ, ਗੋਲੀ ਆ, ਮੈਂ ਤੁਹਾਡੇ ਮਾਰਾਂ, ਤੁਸੀਂ ਮੇਰੇ ਮਾਰੋ, ਜਿਹਦੀ ਪਹਿਲਾਂ ਚੱਲ ਗਈ ਉਹ ਸ਼ਹੀਦ।
ਜੀ।
ਇਹ ਤਾਂ ਸੌਖਾ ਕੰਮ ਆ, ਗੋਲੀ ਨਾਲ ਤਾਂ ਮਿੰਟੋ ਮਿੰਟ ਹੀ ਆ, ਪਰ ਜਿਹੜਾ ਸ਼ਾਂਤਮਈ ਸੰਘਰਸ਼ ਆ, ਇਹ ਤਿਲ ਤਿਲ ਕਰਕੇ ਮਰਨਾ ਹੁੰਦਾ।
ਤਿਲ ਤਿਲ ਕਰਕੇ। ਜੀ ਬਿਲਕੁਲ ਜੀ, ਬਹੁਤ ਸੋਹਣੀਆਂ।
ਤੇ ਦੂਜੀ ਬੇਨਤੀ ਮੈਂ ਤੁਹਾਡੇ ਰਾਹੀਂ ਕਰਨਾ ਚਾਹੁੰਦਾ, ਤੁਸੀਂ ਸਵਾਲ ਨਹੀਂ ਕੀਤਾ। ਕੁਝ ਵੀਰ, ਕੁਝ ਕਿਸਾਨ ਵੀਰ ਵੀਡੀਓ ਪਾ ਰਹੇ ਆ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ।
ਉਹ ਭਰਾਵੋ, ਤੁਹਾਨੂੰ ਹੰਕਾਰ ਛੱਡ ਦੇਣਾ ਚਾਹੀਦਾ। ਡੱਲੇਵਾਲ ਦਾ ਮਰਨ ਵਰਤ ਨਾ ਛਡਾਓ, ਆਪਾਂ ਹੰਕਾਰ ਛੱਡੀਏ। ਖਾਲੀ ਹੋ ਜਾਣਾ ਮੈਦਾਨ ਜੇ ਚੱਲਦਾ ਰਿਹਾ। ਤੁਸੀਂ ਮੋਹਰੇ ਲੱਗ ਜਾਓਗੇ, ਗੱਲ ਖਤਮ, ਝਗੜਾ ਪਾਰ। ਗੱਲ ਤਾਂ ਲੀਡਰ ਦੀ ਹੁੰਦੀ ਵੀ ਮੋਹਰੇ ਲੱਗਣਾ। ਹੁਣ ਤੁਸੀਂ ਰੋਕਾ ਨਾ ਬਣੋ, ਸਪੋਰਟਾ ਬਣੋ, ਸਪੋਰਟ ਕਰੋ, ਸਪੋਰਟ ਕਰੋ। ਆਓ ਮੋਦੀ ਦੀ ਧੌਣ ਤੇ ਗੋਡਾ ਦਈਏ, ਡੱਲੇਵਾਲ ਦੀ ਧੌਣ ਤੇ ਹੁਣ ਵਿਚਾਰੇ ਦੀ ਰਹਿ ਹੀ ਨਹੀਂ ਗਈ। ਉਹਦਾ ਮਤਲਬ ਹੁਣ ਇੱਕ ਜਿੰਦਾ ਲਾਸ਼ ਆ ਤੇ ਆਪਾਂ ਹੁਣ ਜਿੰਦਾ ਲਾਸ਼ ਦੇ ਉੱਤੇ ਸਿਆਸਤ ਨਾ ਕਰੀਏ। ਤੁਹਾਨੂੰ ਹੱਥ ਜੋੜ ਕੇ ਬੇਨਤੀ, ਤੁਸੀਂ ਸਿਆਣੇ ਹੋ ਸਾਰੇ, ਦਰਜਾ ਬਦਰਜਾ। ਹੁਣ ਆਪਾਂ ਵੀਡੀਓ ਨਾ ਖੇਡੀਏ ਵੀ ਵੀਡੀਓ ਪਾ ਦਿਓ ਜੀ ਉਹਦੀ ਉੱਥੇ ਜੀ, ਉਹਦਾ ਮਰਨ ਵਰਤ ਛਡਾਈਏ ਜੀ, ਇਹ ਫੈਸਲਾ ਗਲਤ ਆ ਜੀ। ਜੇ ਮੈਂ ਕਰ ਨਹੀਂ ਸਕਦਾ ਤੇ ਮੈਨੂੰ ਹੱਕ ਨਹੀਂ ਹੈਗਾ ਕਿ ਮੈਂ ਨੁਕਤਾਚੀਨੀ ਕਰਾਂ ਇਹ ਆਖਰੀ ਪੜਾਵਾਂ ਤੇ ਸੰਘਰਸ਼ ਆ ਡੱਲੇਵਾਲ ਸਾਹਿਬ ਵੱਲੋਂ, ਮੈਂ ਮਰਾਂ ਜੱਗ ਪਰਲੋ।
ਜੀ।
ਜਿੱਦਣ ਉਹਨੇ ਫਤਿਹ ਬੁਲਾਤੀ, ਉਹਦੇ ਵੱਲੋਂ MSP ਲਾਗੂ ਹੋਵੇ ਨਾ ਹੋਵੇ, ਉਹਨੇ ਜੋ ਕਰਨਾ ਸੀ ਉਹਨੇ ਕਰਤਾ, ਕਰਤਾ ਨਾ ਤੇ ਉਹ ਹਰ ਇੱਕ ਬੰਦਾ ਜੀਂਦਾ ਆਪਦੀ ਦੇਹੀ ਨੂੰ ਸਵਾਰਦਾ, ਸ਼ਿੰਗਾਰਦਾ ਆ, ਸਭ ਕੁਝ ਕਰਦਾ, ਬੱਚਿਆਂ ਲਈ ਜੀਂਦਾ, ਆਪਦੇ ਪਰਿਵਾਰ ਲਈ ਜੀਂਦਾ, ਸਮਾਜ ਲਈ ਜੀਂਦਾ।
ਜੀ।
ਪਰ ਜਦੋਂ ਉਹ ਸਾਰੇ ਹੀਲੇ ਲੰਘ ਜਾਂਦਾ, ਜਾਂ ਫਿਰ ਕਿਰਪਾਨ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਂਦਾ ਤੇ ਜਾਂ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਜਿੱਦਾਂ ਉਹ ਕਸ਼ਮੀਰੀ ਪੰਡਤ ਆਏ ਸੀ ਨਾ, ਆਪਦਾ ਆਗੂ ਦੇ ਦਿਓ। ਅੱਜ ਮੋਦੀ, ਪੰਜਾਬੀਆਂ ਨੇ ਆਪਦਾ ਆਗੂ ਤੈਨੂੰ ਦੇਤਾ। ਚਾਹੇ ਇਹਦੀ ਜਾਨ ਲੈ ਲਾ, ਚਾਹੇ ਉਹਦੀਆਂ ਮੰਗਾਂ ਮੰਨ ਲਾ। ਜੇ ਜਾਨ ਲੈ ਲੇਗਾ ਤੇ ਫੇਰ
ਪਰ ਦਿੱਲੀ ਨੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਮੰਗ ਨਹੀਂ ਸੀ ਮੰਨੀ, ਉਹਨਾਂ ਦੀ ਸ਼ਹੀਦੀ ਹੋਈ ਸੀ।
ਤੇ ਫੇਰ ਹੋਏਗੀ ਜੇ ਨਹੀਂ ਮੰਨਣਗੇ ਤਾਂ। ਉਹ ਵੀ ਤਾਂ ਤਿਆਰ ਆ, ਹੋਏਗੀ ਇੱਥੇ ਵੀ ਸ਼ਹੀਦੀ। ਇਹ ਕੋਈ ਹੁਣ ਕੋਈ ਦੂਰ ਵਾਲੀ ਗੱਲ ਨਹੀਂ ਹੈ।
ਪਰ ਕਈਆਂ ਨੇ ਪਤਾ ਕੀ ਗੱਲ ਕਹਿਣੀ ਹੈ, ਕਈਆਂ ਨੇ ਇੱਥੇ ਦੇਖਿਆ ਜੇ ਖੋਸਾ ਸਾਹਿਬ, ਮੈਂ ਤੁਹਾਡੀ ਗੱਲ ਕੱਟਦਾ ਨਹੀਂ ਪਿਆ, ਆਪਾਂ ਸਾਰੇ ਵੀਰ ਬੈਠੇ ਆ ਤੇ ਸੋਝੀ ਰੱਖਣ ਵਾਲੇ ਬੈਠੇ ਆ, ਆਦਾਨ ਪ੍ਰਦਾਨ ਹੋਣਾ ਚਾਹੀਦਾ। ਕਈ ਵਾਰੀ ਇੱਕ ਬੰਦਾ ਗੱਲ ਕਹੇ, ਲੋਕੀ ਕਹਿੰਦੇ ਮਖੂ ਨੇ ਗੱਲ ਕਹੀ ਸੀ। ਕਈ ਇਹ ਗੱਲ ਵੀ ਕਹਿਣਗੇ, ਮੇਰੇ ਵੀ ਹੁਣ ਕੰਨਾਂ ਦੇ ਵਿੱਚ ਥੋੜੀ ਤੁਰਦੀ ਤੁਰਦੀ ਆਈ ਸੀ, ਕਹਿੰਦੇ ਯਾਰ ਜਿਹੜੀ MSP ਇਹ ਬੰਦੇ ਦੀ ਜਾਨ ਤੋਂ ਕਿਤੇ ਵੱਧ ਕੀਮਤੀ ਹੈ।
ਦੇਖੋ, ਫੇਰ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਜਦੋਂ ਘਰ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ ਵਾ? ਗੁਰੂ ਨਾਨਕ ਸਾਹਿਬ ਨੇ 72 ਸਾਲ ਦੀ ਉਮਰ 'ਚ ਹਲ ਚਲਾਇਆ, ਕਿਰਸਾਨੀ ਕੀਤੀ, ਖੇਤੀ ਕੀਤੀ, ਕਿਰਤ ਕੀਤੀ। ਕਾਹਦੇ ਵਾਸਤੇ ਕੀਤੀ? ਪੇਟ ਪਾਲਣ ਵਾਸਤੇ ਕੀਤੀ, ਬੱਚੇ ਆਜੀਵਿਕਾ ਵਾਸਤੇ ਕੀਤੀ। ਤੇ ਅੱਜ ਜੇ ਸਾਡਾ ਇਹ ਜੈ ਜਵਾਨ ਤੇ ਜੈ ਕਿਸਾਨ ਦਾ ਟਰਾਲੀਆਂ ਤੇ ਨਾਅਰਾ ਪੜ੍ਹਦੇ ਰਹੇ ਆ, ਤੇ ਅੱਜ ਸਾਡਾ ਜਵਾਨ ਤੇ ਜ਼ਰੂਰ ਖੁਸ਼ਹਾਲ ਆ, ਪਰ ਕਿਸਾਨ ਮੰਦਲੇ ਹਾਲਾਂ 'ਚ ਆ।
ਜੀ।
ਸੋ ਇਸ ਕਰਕੇ ਡੱਲੇਵਾਲ ਸਾਹਿਬ ਹੁਣ ਜਿਹੜੇ ਵਾਲੇ ਜਿੱਧਰਲੇ ਪਾਸੇ ਨੂੰ ਚੱਲ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਫਤਿਹ ਪਾਉਣ ਤੋਂ ਬਿਨਾਂ ਉਹ ਪਿਛਾਂਹ ਮੁੜਨਗੇ।
ਜੀ ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ।
ਦੋ ਤਰ੍ਹਾਂ ਦੀ ਫਤਿਹ ਆ, ਇੱਕ ਤਾਂ ਆਪਦੀਆਂ ਮੰਗਾਂ ਲਾਗੂ ਕਰਾਉਣ ਤੇ ਫਤਿਹ ਹੋਣੀ ਆ ਤੇ ਇੱਕ ਉਹਨਾਂ ਨੇ ਫਤਿਹ ਬੁਲਾ ਜਾਣੀ, ਤੇ ਉਦੋਂ ਬਾਅਦ ਦੇਸ਼ ਦੇ ਹਾਲਾਤ ਕੀ ਹੋਣੇ ਆ ਉਹਦੀ ਫਿਰ ਜ਼ਿੰਮੇਵਾਰ ਸਰਕਾਰ ਹੋਏਗੀ।
ਜੀ ਬਿਲਕੁਲ ਜੀ, ਖੋਸਾ ਸਾਹਿਬ ਨੇ ਬਹੁਤ ਸੋਹਣੀਆਂ ਤੇ ਵੱਡੀਆਂ ਗੱਲਾਂ ਕੀਤੀਆਂ ਨੇ।